ਕਰਨ, ਕਿਰਪਾ ਕਰਨ ਆਪਾਂ ਇੱਕ ਛੋਟੀ ਜਿਹੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਲਈਏ। ਉਹ ਵਿਚਾਰਾਂ ਤੋਂ ਗੱਲ ਆਪਣੀ ਜਿਹੜੀ ਚੱਲ ਰਹੀ ਸੀ। ਕਹਿੰਦੇ ਜਿਹੋ ਜਿਹੀ ਤੁਸੀਂ ਸੰਗਤ ਵਿੱਚ ਬੈਠੋਗੇ, ਜਿਹੋ ਜਿਹੀ ਸੰਗਤ ਵਿੱਚ ਵਿਚਰੋਗੇ, ਤੁਹਾਡੇ ਤੇ ਜ਼ਰੂਰ ਅਸਰ ਛੱਡਣਗੇ ਉਹ ਵਿਚਾਰ। ਜਿਹੜਾ ਕਪੂਰਥਲਾ ਇੱਥੋਂ ਦੀ ਰਿਆਸਤ ਹੈ, ਕਪੂਰਥਲੇ ਦੀ ਜਿਹੜੀ ਰਿਆਸਤ ਸੀ, ਉੱਥੋਂ ਦਾ ਜਿਹੜਾ ਰਾਜਾ ਸੀ ਨਾ, ਉਸ ਰਾਜੇ ਨੇ ਆਪਣੇ ਆਸ-ਪਾਸ ਦੇ ਰਾਜਿਆਂ ਵਾਸਤੇ, ਵਜ਼ੀਰਾਂ ਵਾਸਤੇ ਆਪਣੇ ਘਰੇ ਭੋਜਨ ਭੰਡਾਰ ਕੀਤਾ, ਲੰਗਰ ਕੀਤਾ, ਸਿੱਧਾ ਸ਼ਬਦ ਵਰਤ ਗਿਆ। ਤੇ ਸਾਰੇ ਰਾਜਿਆਂ ਨੂੰ, ਵਜ਼ੀਰਾਂ ਨੂੰ, ਵੱਡੇ ਵੱਡੇ ਲੋਕਾਂ ਨੂੰ, ਸੇਠਾਂ ਨੂੰ ਭੋਜਨ ਤੇ ਆਪਣੇ ਘਰੇ ਸੱਦਿਆ। ਤੇ ਜਦੋਂ ਭੋਜਨ ਤੇ ਸੱਦਿਆ ਤੇ ਜਿਹੜੇ ਰਸੋਈਏ ਨੇ ਭੋਜਨ ਤਿਆਰ ਕੀਤਾ, ਬੜਾ ਸਵਾਦ ਭੋਜਨ ਤਿਆਰ ਹੋਇਆ, ਬੜਾ ਟੇਸਟੀ। ਤੇ ਸਾਰਿਆਂ ਨੇ ਜਦੋਂ ਭੋਜਨ ਛਕਿਆ ਤੇ ਸਾਰੇ ਬੜੇ ਤ੍ਰਿਪਤ ਹੋਏ, ਬੜੇ ਖੁਸ਼ ਹੋਏ ਬਈ ਬੜਾ ਟੇਸਟੀ ਭੋਜਨ ਹੈ। ਤੇ ਉਹ ਸਾਰੇ ਰਾਜੇ ਕਹਿੰਦੇ ਵੀ ਜਿਹੜਾ ਤੁਹਾਡਾ ਰਸੋਈਆ ਹੈ ਨਾ, ਉਹਨੂੰ ਸਾਡੇ ਪਾਸ ਬੁਲਾਓ, ਉਹਨੇ ਭੋਜਨ ਬੜਾ ਵਧੀਆ ਤਿਆਰ ਕੀਤਾ ਹੈ, ਲੰਗਰ ਬੜਾ ਵਧੀਆ ਤਿਆਰ ਕੀਤਾ, ਅਸੀਂ ਉਹਨੂੰ ਇਨਾਮ ਦੇਣਾ, ਅਸੀਂ ਉਹਨੂੰ ਸ਼ਾਬਾਸ਼ੀ ਦੇਣੀ ਹੈ, ਇਹਨੇ ਬੜਾ ਵਧੀਆ ਭੋਜਨ ਤਿਆਰ ਕੀਤਾ, ਅਸੀਂ ਖੁਸ਼ ਹੋ ਗਏ, ਤ੍ਰਿਪਤ ਹੋ ਗਏ। ਤੇ ਜਦੋਂ ਉਸ ਰਸੋਈਏ ਨੂੰ ਸੱਦਿਆ, ਉਹ ਰਸੋਈਆ ਗੁਰੂ ਦਾ ਸਿੱਖ ਸੀ, ਬਾਣੀ ਪੜ੍ਹਨ ਵਾਲਾ, ਗੁਰੂ ਤੇ ਭਰੋਸਾ ਰੱਖਣ ਵਾਲਾ ਸੀ। ਤੇ ਸਾਰੇ ਕਹਿੰਦੇ ਬਈ ਤੂੰ ਬੜਾ ਵਧੀਆ ਭੋਜਨ ਤਿਆਰ ਕੀਤਾ, ਪ੍ਰਸ਼ਾਦ ਤਿਆਰ ਕੀਤਾ, ਦੱਸ ਤੈਨੂੰ ਕੀ ਚਾਹੀਦਾ, ਮੰਗ ਲਾ, ਕੀ ਮੰਗਣਾ। ਉਹ ਗੁਰਸਿੱਖ ਕਹਿੰਦਾ ਹੈ, ਗੁਰੂ ਦੇ ਸਿੱਖ ਕਦੇ ਕਿਸੇ ਤੋਂ ਮੰਗਦੇ ਨਹੀਂ ਹੈ, ਅਸੀਂ ਆਪਣੀ ਕਿਰਤ ਕਰਦੇ ਹਾਂ, ਉਹ ਕਿਰਤ ਪਰਮਾਤਮਾ ਪ੍ਰਫੁੱਲਤ ਕਰਦਾ ਹੈ, ਅਸੀਂ ਕਦੇ ਕਿਸੇ ਅੱਗੇ ਹੱਥ ਨਹੀਂ ਅੱਡਦੇ। ਸਾਰੇ ਕਹਿੰਦੇ ਵੀ ਤੂੰ ਬੜਾ ਵਧੀਆ ਭੋਜਨ ਤਿਆਰ ਕੀਤਾ, ਅਸੀਂ ਤੇਰੇ ਤੇ ਖੁਸ਼ ਹਾਂ, ਤੇਰੀ ਮਦਦ ਕਰਨੀ ਚਾਹੁੰਦੇ ਹਾਂ, ਤੂੰ ਮੰਗ ਲਾ, ਤੂੰ ਨਾ ਮੰਗ, ਅਸੀਂ ਤੇਰੀ ਮਦਦ ਕਰਨਾ ਚਾਹੁੰਦੇ ਹਾਂ, ਵੀ ਤੇਰੇ ਮਨ ਦੀ ਕੋਈ ਇੱਛਾ ਹੈ ਤਾਂ ਦੱਸ ਦੇ। ਉਹਨੇ ਮਨ ਵਿੱਚ ਵਿਚਾਰ ਕੀਤਾ ਵੀ ਸਾਰੇ ਰਾਜੇ ਖੁਸ਼ ਨੇ, ਤੇ ਉਹਨੇ ਹੋਰ ਕੁਛ ਨਹੀਂ ਮੰਗਿਆ। ਜੇ ਆਪਾਂ ਹੁੰਦੇ ਆਪਾਂ ਕਹਿਣਾ ਸੀ ਸਾਨੂੰ ਮੰਤਰੀ ਬਣਾ ਦਿਓ, ਸਾਨੂੰ ਮੈਨੂੰ ਵਜ਼ੀਰ ਬਣਾ ਦਿਓ, ਮੈਨੂੰ ਵੱਡਾ ਸਾਰਾ ਮਹਿਲ ਬਣਾ ਦਿਓ, ਮੈਨੂੰ ਸੋਨਾ ਚਾਂਦੀ ਦੇ ਦਿਓ। ਕਹਿੰਦੇ ਉਹਦੇ ਵਿਚਾਰ ਬਦਲ ਚੁੱਕੇ ਸੀ, ਉਹਦੇ ਵਿਚਾਰਾਂ ਤੇ ਅਸਰ ਸੀ। ਉਹ ਕਹਿੰਦਾ ਹੈ ਜੇ ਤੁਸੀਂ ਇੰਨੇ ਖੁਸ਼ ਹੋ ਨਾ, ਜਿੱਥੇ ਤੁਹਾਡੇ ਬੱਚੇ ਪੜ੍ਹਦੇ ਨੇ, ਜਿਹੜੇ ਸਕੂਲ ਵਿੱਚ, ਜਿਹੜੀ ਧਰਮਸ਼ਾਲਾ ਵਿੱਚ ਤੁਹਾਡੇ ਬੱਚੇ ਕਾਲਜ ਵਿੱਚ ਪੜ੍ਹਦੇ ਨੇ, ਮੇਰੇ ਬੱਚੇ ਨੂੰ ਉੱਥੇ ਪੜ੍ਹਾਈ ਮਿਲਣੀ ਚਾਹੀਦੀ ਆ। ਵੇਖੋ ਉਹਨੇ ਪੜ੍ਹਾਈ ਮੰਗੀ, ਵਿਚਾਰ ਮੰਗੇ। ਤੇ ਜਦੋਂ ਕਹਿੰਦੇ ਉਸ ਬੱਚੇ ਨੂੰ ਸਕੂਲੇ ਰਾਜਿਆਂ ਵਾਲੇ 'ਚ ਪੜ੍ਹਨੇ ਪਾਇਆ, ਹੁਣ ਜਿੱਥੇ ਰਾਜਿਆਂ ਦੇ ਵਜ਼ੀਰਾਂ ਦੇ ਬੱਚੇ ਪੜ੍ਹਨ ਤੇ ਹੁਣ ਉੱਥੇ ਉਹੋ ਜਿਹੇ ਵਿਚਾਰ ਖੜ੍ਹੇ ਹੋਣਗੇ। ਤੇ ਕਹਿੰਦੇ ਆ ਭਾਈ ਉਹ ਬੱਚੇ ਦਾ ਨਾਂ ਸੀ ਗੁਰਮੁਖ ਸਿੰਘ, ਸਰਦਾਰ ਗੁਰਮੁਖ ਸਿੰਘ। ਤੇ ਫਿਰ ਉਹ ਬੱਚਾ ਪੜ੍ਹ ਲਿਖ ਕੇ ਸਰਦਾਰ ਗੁਰਮੁਖ ਸਿੰਘ ਪ੍ਰੋਫੈਸਰ ਬਣਿਆ, ਬੜਾ ਵੱਡਾ।
ਜਦੋਂ ਪ੍ਰੋਫੈਸਰ ਬਣਿਆ ਨਾ, ਤੇ ਫਿਰ ਉਹਨੇ ਸਮਾਜ ਦੇ ਭਲੇ ਵਾਸਤੇ ਸੋਚਿਆ ਵੀ ਸਾਡੀ ਸਿੱਖ ਕਮਿਊਨਿਟੀ ਕਿਵੇਂ ਅੱਗੇ ਆਵੇ, ਸਾਡਾ ਸਿੱਖ ਸਮਾਜ ਕਿਵੇਂ ਅੱਗੇ ਆਵੇ। ਸ੍ਰੀ ਅੰਮ੍ਰਿਤਸਰ ਦੀ ਧਰਤੀ ਤੇ ਜਿਹੜਾ ਖਾਲਸਾ ਕਾਲਜ ਅੱਜ ਵੀ ਹੈ, ਸ਼ਹਿਰਾਂ ਵਿੱਚ ਜਿਹੜੇ ਖਾਲਸਾ ਕਾਲਜ ਜਿੰਨੇ ਬਣੇ ਹੋਏ ਨੇ ਪੰਜਾਬ ਦੀ ਧਰਤੀ ਤੇ, ਉਹ ਸਰਦਾਰ ਗੁਰਮੁਖ ਸਿੰਘ ਪ੍ਰੋਫੈਸਰ ਨੇ ਉਹ ਖਾਲਸਾ ਕਾਲਜ ਸ੍ਰੀ ਅੰਮ੍ਰਿਤਸਰ ਸਾਹਿਬ ਵਾਲਾ ਬਣਵਾਇਆ ਤੇ ਸੰਗਤਾਂ ਨੇ ਫਿਰ ਪੈਸੇ ਤਿਲ ਫੁਲਕਾ ਇਕੱਠੇ ਕਰਕੇ ਉਹ ਕਾਲਜ ਬਣਾਇਆ ਤੇ ਫਿਰ ਸਾਡੇ ਪੰਜਾਬ ਦੇ ਵਿੱਚ ਪੜ੍ਹਾਈ ਆਈ। ਇਸੇ ਕਰਕੇ ਤੁਸੀਂ ਜਿਹੋ ਜਿਹੀ ਸੰਗਤ ਵਿੱਚ ਬਹਿੰਦੇ ਆ, ਤੁਹਾਡੇ ਵਿਚਾਰਾਂ ਤੇ ਅਸਰ ਹੁੰਦਾ ਹੈ। ਨਾ ਬਹੁਤਾ ਹੋਵੇ, ਥੋੜ੍ਹਾ ਜਿਹਾ ਤਾਂ ਹੋਵੇਗਾ, ਬੋਲਣੀ ਚੱਲਣੀ ਵਿੱਚ ਫਰਕ ਪੈ ਜਾਂਦਾ ਬੰਦੇ ਦੇ। ਸੋ ਬੇਨਤੀ ਹੈ ਤੁਹਾਨੂੰ, ਆਪਾਂ ਵੱਧ ਤੋਂ ਵੱਧ ਗੁਰਬਾਣੀ ਪੜ੍ਹ ਕੇ ਗੁਰਬਾਣੀ ਸੁਣੀਏ, ਕਥਾ ਕੀਰਤਨ ਸੁਣੀਏ, ਇਹ ਸਾਡੇ ਤੇ ਅਸਰ ਕਰਨਗੇ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ। ਜਦੋਂ ਅਸੀਂ ਮਨ ਨੂੰ ਵਿਚਾਰ ਕੇ, ਮਨ ਨੂੰ ਜੋੜ ਕੇ ਬੈਠਾਂਗੇ ਭਾਈ, ਗੁਰਬਾਣੀ ਦਾ ਕੀਰਤਨ ਬੜਾ ਰਸਮਈ ਹੁੰਦਾ, ਬੜਾ ਆਨੰਦਮਈ ਹੁੰਦਾ। ਅਸੀਂ ਮਨ ਨੂੰ ਜੋੜ ਕੇ ਸੁਣਨ ਦਾ ਯਤਨ ਕਰੀਏ, ਰੂਹ ਪਵਿੱਤਰ ਹੋ ਜਾਂਦੀ ਆ, ਰੂਹ ਰੱਜ ਜਾਂਦੀ ਆ। ਤੇ ਜੇ ਰੂਹ ਰੱਜੀ ਹੋਵੇ, ਸਮਝ ਲਓ ਬੰਦਾ ਰਾਜਾ। ਜੇ ਰੂਹ ਰੱਜੀ ਹੈ ਨਾ, ਜਿਹੜਾ ਬੰਦਾ ਰੂਹ ਦਾ ਰੱਜਿਆ ਹੋਇਆ ਉਹ ਸਮਝ ਲਓ ਰਾਜਾ ਹੈ। ਤੇ ਜੇ ਰੂਹ ਨਾ ਰੱਜੇ ਬੰਦੇ ਦੀ, ਨੀਤ ਨਾ ਭਰੇ, ਕੱਲ੍ਹ ਦਾ ਜਿਹੜਾ ਉਪਦੇਸ਼ ਆਵੇਗਾ। ਸ੍ਰੀ ਸੁਖਮਨੀ ਸਾਹਿਬ ਦੀ ਆਪਾਂ ਵਿਚਾਰ ਜਿਹੜੀ ਆਰੰਭ ਕੀਤੀ ਆ, ਮਹਾਰਾਜ ਕਹਿੰਦੇ ਆ, ਸਹਿਸ ਖੱਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਇਹ ਤ੍ਰਿਸ਼ਨਾ ਹੈ, ਅੱਜ ਸੌ ਮਿਲਿਆ ਕੱਲ੍ਹ ਹਜ਼ਾਰ ਦੀ, ਕੱਲ੍ਹ ਹਜ਼ਾਰ ਮਿਲੇਗਾ ਪਰਸੋਂ ਲੱਖ ਦੀ। ਤ੍ਰਿਸ਼ਨਾ ਵੱਧਦੀ ਜਾਂਦੀ ਆ। ਜੇ ਤ੍ਰਿਸ਼ਨਾ ਰੱਜ ਜਾਏ, ਰੂਹ ਰੱਜ ਜਾਏ, ਸਮਝ ਲਓ ਰਾਜਾ ਹੈ। ਵਿਚਾਰ ਵੱਧਦੇ ਜਾਂਦੇ ਆ। ਆਓ ਆਪਾਂ ਸਮਾਪਤੀ ਵੱਲ ਵਧ ਗਏ। ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਸਭ ਨੂੰ ਖੁਸ਼ੀਆਂ ਖੇੜੇ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ ਤੇ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ।